ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਭਾਦਸੋਂ ਵਿੱਚ ਮੌਜੂਦ ਹਾਂ ਇਸ ਸਮੇਂ। ਭਾਦਸੋਂ ਵਿੱਚ ਉਮੀਦ ਗਰੁੱਪ ਭਾਦਸੋਂ ਵੱਲੋਂ ਇੱਕ ਬਹੁਤ ਹੀ ਨਿਵੇਕਲਾ ਤੇ ਵਧੀਆ ਉਪਰਾਲਾ ਕੀਤਾ ਜਾਂਦਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੋ ਟਰੈਕਟਰ ਖੜੇ ਨੇ ਜਿਹੜੇ ਮਿੱਟੀ ਵਿੱਚ ਸਲਿੱਪ ਕਰ ਰਹੇ ਨੇ, ਚੱਲ ਰਹੇ ਨੇ ਤੇ ਦੋਏ ਟਰੈਕਟਰਾਂ ਦੇ ਵਿਚਕਾਰ ਇੱਕ ਕਾਰ ਖੜੀ ਆ। ਕਾਰ ਦੇ ਹਾਲਾਤ ਬਹੁਤ ਗੰਭੀਰ ਨੇ। ਸੋ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਜਾ ਰਿਹਾ ਹੈ ਵੀਰਾਂ ਵੱਲੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹਦੇ ਬਾਰੇ ਪੂਰੀ ਗੱਲਬਾਤ ਵੀ ਕਰਾਵਾਂਗੇ। ਕਈ ਦਿਨਾਂ ਤੋਂ ਇਹ ਜਿਹੜਾ ਚੱਲ ਰਿਹਾ ਪ੍ਰੋਜੈਕਟ, ਪਰ ਰਾਤ ਬਰਸਾਤ ਹੋਣ ਕਰਕੇ ਇਹਨਾਂ ਨੂੰ ਸਾਰਾ ਜਿਹੜਾ ਸਿਸਟਮ ਆ ਉਹ ਚੱਕਣਾ ਪਿਆ। ਐਲਈਡੀਆਂ ਲੱਗੀਆਂ ਸੀਗੀਆਂ, ਉਹਨਾਂ ਤੇ ਵੱਖ-ਵੱਖ ਤਰ੍ਹਾਂ ਦੇ ਸਲੋਗਨ ਚੱਲਦੇ ਸੀਗੇ, ਮੈਸੇਜ ਚੱਲਦੇ ਸੀਗੇ ਤੇ ਵੱਡੀ ਬਾਲ ਐਲਈਡੀ ਲਗਾ ਕੇ ਵੀ ਉਹਦੇ ਉੱਤੇ ਬਹੁਤ ਵਧੀਆ ਮੈਸੇਜ ਆ ਜਿਹੜਾ ਉਹ ਦਿੱਤਾ ਗਿਆ ਏ। ਸੋ ਇਹ ਟਰੈਕਟਰ ਆ ਜਿਹੜਾ, ਇਹਦੇ ਮਗਰ ਇੱਕ, ਇਹ ਕੀ ਹੈ ਜੀ?
ਇਹ ਜਥੇਦਾਰ ਨੇ ਜਿਹੜੇ ਆਪਣੇ ਆਪ ਨੂੰ ਜਥੇਦਾਰ ਕਹਾਉਂਦੇ ਨੇ।
ਅੱਛਾ, ਅੱਛਾ।
ਉਹ ਅੱਖਾਂ ਬੰਦ ਕਰੀ ਖੜੇ ਨੇ ਵੀ ਸਾਡੀ ਸਿੱਖੀ ਨਾਲ ਕੋਈ ਮਤਲਬ ਨਹੀਂ ਹੈ।
ਹਾਂ, ਬਹੁਤ ਵਧੀਆ ਮੈਸੇਜ ਦਿੱਤਾ ਗਿਆ ਹੈ ਵੀਰਾਂ ਵੱਲੋਂ। ਸੋ ਇੱਧਰ ਇੱਕ ਥਾਰ ਗੱਡੀ ਮਰੂਤੀ ਤੇ ਚੜ ਗਈ। ਇਹਦਾ ਮਤਲਬ ਹੈ, ਇਹਦਾ ਮੈਸੇਜ ਹੈ, ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਗਿਆਨਤਾ, ਹੁੱਲੜਬਾਜੀ, ਸੋਸੇਬਾਜੀ ਤੇ ਨੀਚੇ ਆ ਆਪਣੀ ਮੱਤ। ਜਿਹੜੀ ਮਰੂਤੀ ਗੱਡੀ ਆ, ਛੋਟੀ ਗੱਡੀ, ਉਹਨੂੰ ਬਣਾਇਆ ਗਿਆ ਹੈ ਆਪਣੀ ਮੱਤ, ਉਹ ਪੁੱਠੀ ਹੋਈ ਪਈ ਆ। ਤੇ ਥਾਰ ਆ ਜਿਹੜੀ, ਉਹ ਅਗਿਆਨਤਾ, ਹੁੱਲੜਬਾਜੀ, ਸੋਸੇਬਾਜੀ ਆ, ਉਹ ਉੱਤੇ ਚੜ ਗਈ, ਸਾਡੇ ਤੇ ਹੈਵੀ ਹੋ ਗਈ। ਅਗਿਆਨਤਾ, ਹੁੱਲੜਬਾਜੀ, ਸੋਸੇਬਾਜੀ, ਇਹ ਮੈਸੇਜ ਆ ਜਿਹੜਾ ਵੀਰਾਂ ਵੱਲੋਂ ਦਿੱਤਾ ਗਿਆ ਏ। ਸੋ ਕਵਰ ਕਰਨ ਇੱਥੇ ਆਏ ਸੀਗੇ, ਪਰ ਹਾਲੇ ਤਿਆਰੀ ਆ ਜਿਹੜੀ ਉਹ ਚੱਲ ਰਹੀ ਆ, ਕਿਉਂਕਿ ਬਰਸਾਤ ਦੇ ਕਾਰਨ ਜਿਹੜਾ ਇਹ ਸਾਰਾ ਸਿਸਟਮ ਆ ਖਰਾਬ ਹੋ ਗਿਆ। ਬਾਲ ਐਲਈਡੀਆਂ ਸੀਗੀਆਂ, ਦੁਬਾਰਾ ਫਿੱਟ ਕਰ ਰਹੇ ਨੇ ਵੀਰ ਹੋਣੀ ਤੇ ਉਹ ਰਾਤ ਚੱਕਣਾ ਪੈ ਗਿਆ ਸਾਰਾ ਸਿਸਟਮ। ਦੋ ਟਰੈਕਟਰ ਨੇ ਜਿਹੜੇ ਚੱਲ ਰਹੇ ਨੇ, ਇਹ ਟਰੈਕਟਰ ਕੀ ਮੈਸੇਜ ਦੇ ਰਹੇ ਨੇ? ਸਾਡੇ ਨੌਜਵਾਨ ਵੱਡੇ ਵੱਡੇ ਟਰੈਕਟਰ ਲੈ ਕੇ ਹੁੱਲੜਬਾਜੀ ਕਰਦੇ ਨੇ, ਫੁਕਰਪਣਾ ਕਰਦੇ ਨੇ, ਵਿਖਾਵੇ ਕਰਦੇ ਨੇ। ਸੋ ਉਹ ਚੀਜ਼ ਦਰਸਾਈ ਗਈ ਆ। ਸ਼ਹੀਦਾਂ ਦੀ ਧਰਤੀ ਤੇ ਜਾਂਦੇ ਨੇ, ਜਿਹੜੀ ਥੱਲੇ ਮਿੱਟੀ ਆ, ਉਹ ਸ਼ਹੀਦਾਂ ਦੀ ਧਰਤੀ ਦਿਖਾਈ ਗਈ ਆ। ਤੁਸੀਂ ਦੇਖ ਰਹੇ ਹੋ, ਉੱਥੇ ਜਾ ਕੇ ਟਰੈਕਟਰਾਂ ਤੇ ਡੈਕ ਲਾਉਣੇ, ਰੇਸਾਂ ਦੇਣੀਆਂ, ਹੁੱਲੜਬਾਜੀ ਕਰਨੀ, ਭਜਾਉਣੇ ਟਰੈਕਟਰ, ਇਹ ਇੱਕ ਉਹ ਮੈਸੇਜ ਦਿੱਤਾ ਗਿਆ ਏ। ਤੇ ਇਹਦੇ ਵਿੱਚ ਪਿਸ ਕੌਣ ਰਿਹਾ ਏ? ਜਿਹੜੀ ਵਿਚਾਲੇ ਮਰੂਤੀ ਖੜੀ ਆ, ਉਹ ਪੰਜਾਬ ਦਿਖਾਇਆ ਗਿਆ ਏ। ਸੋ ਪੰਜਾਬ ਪਿਸ ਰਿਹਾ ਏ, ਨਾਸ ਪੰਜਾਬ ਦਾ ਹੋ ਰਿਹਾ ਏ, ਸਾਡੇ ਸੱਭਿਆਚਾਰ ਦਾ ਹੋ ਰਿਹਾ ਏ।
ਅੰਦਰੋਂ ਬਿਲਕੁਲ ਖੋਖਲਾ ਕਰਤਾ। ਤੁਸੀਂ ਦੇਖ ਰਹੇ ਹੋ ਪੰਜਾਬ ਦੇ ਹਾਲਾਤ, ਇਹ ਲੋਕ ਜਿਹੜੇ ਹੁੱਲੜਬਾਜ਼ੀਆਂ ਕਰਦੇ ਨੇ, ਹੁੱਲੜਬਾਜ਼ ਨੇ, ਉਹਨਾਂ ਨੇ ਪੰਜਾਬ ਨੂੰ ਖੋਖਲਾ ਕਰਕੇ ਰੱਖਤਾ। ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਖਰਾਬ ਕਰ ਰਹੇ ਨੇ। ਬਾਕੀ ਇਹ ਤੁਸੀਂ ਦੇਖ ਰਹੇ ਹੋ ਸਿਸਟਮ, ਦੋ ਟਰੈਕਟਰ ਖੜਾ ਕੇ ਇੱਕ ਮੈਸੇਜ ਦਿੱਤਾ ਗਿਆ ਹੈ, ਸਲੋਗਨ ਲਗਾਏ ਗਏ ਨੇ ਵੱਖ-ਵੱਖ ਤਰ੍ਹਾਂ ਦੇ। ਇਸ ਸਾਈਡ ਤੇ LED ਵਾਲ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ ਤੇ ਇੱਧਰ ਇੱਕ ਬਹੁਤ ਸੋਹਣਾ ਜਿਹੜਾ ਮੈਸੇਜ ਆ ਦਿੱਤਾ ਗਿਆ ਏ। ਸੋ ਸਾਰੀ ਗੱਲਬਾਤ ਆਪਾਂ ਦਵਿੰਦਰ ਬਾਈ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਮੈਸੇਜ ਆ, ਕਿਉਂਕਿ ਤਿਆਰੀ ਜਿਹੜੀ ਉਹ ਆਪਾਂ ਫੇਰ ਕਰਾਂਗੇ। ਤੁਸੀਂ ਇਸ ਸਮੇਂ ਦੇਖ, ਦਵਿੰਦਰ ਬਾਈ ਨਾਲ ਗੱਲ ਕਰਦੇ ਹਾਂ ਕੀ ਆ ਪੂਰਾ ਸਿਸਟਮ ਕਿਸ ਤਰ੍ਹਾਂ, ਉਹ ਆਪਣੇ ਤਰੀਕੇ ਨਾਲ ਸਮਝਾਉਣਗੇ ਕਿਉਂਕਿ ਉਹਨਾਂ ਨੇ ਇਹ ਬਣਾਇਆ ਏ, ਉਹ ਦੱਸਣਗੇ ਬਈ ਇਹ ਗੱਲ ਕੀ ਆ ਸਾਰੀ। ਹਾਂਜੀ ਦਵਿੰਦਰ ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਾਨੂੰ ਹਰ ਸਮੇਂ ਦਿਨ ਨੂੰ ਕੀ ਰਾਤ ਨੂੰ ਸਾਨੂੰ ਪੂਰਾ ਸਹਿਯੋਗ ਦਿੰਦੇ ਹੋ। ਦੇਖੋ, ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਸੰਦੇਹਾ ਪਹੁੰਚ ਜਾਵੇ, ਸਾਨੂੰ ਇਹ ਤੋਂ ਬੜੀ ਕੋਈ ਖੁਸ਼ੀ ਦੀ ਗੱਲ ਨਹੀਂ। ਦੂਜੀ ਗੱਲ ਜੀ, ਸਾਡਾ ਤਾਂ ਇੱਕੋ ਇੱਕ ਮਕਸਦ ਆ। ਦੇਖੋ, ਐਤਕੀ ਘੱਟੋ ਘੱਟ, ਘੱਟੋ ਘੱਟ ਨਾ ਨਾ ਕਰਦੇ 6-7 ਵਾਰ ਹਾਦਸੇ ਹੋ ਗਏ। ਉਹ ਸਾਰੇ ਹੁੱਲੜਬਾਜੀ ਦੇ ਕਾਰਨ ਹੋਏ ਨੇ। ਵੀਡੀਓਆਂ ਪਈਆਂ ਨੇ, ਲੋਕਾਂ ਕੋਲ ਵੀ ਪਈਆਂ ਨੇ, ਲੋਕਾਂ ਦੇ ਮੋਬਾਈਲਾਂ 'ਚ ਵੀ ਪਈਆਂ ਨੇ, ਸੋਸ਼ਲ ਮੀਡੀਆ ਤੇ ਵੀ ਪਈਆਂ ਨੇ। ਉਹ ਸਾਰੀਆਂ ਹੋਈਆਂ ਹੁੱਲੜਬਾਜੀ ਨੂੰ ਨੇ। ਉਸੇ ਤਰ੍ਹਾਂ ਜਿਹੜੇ ਫੁਕਰੇ ਲੋਕ ਨੇ, ਆਹ ਫੁਕਰੇ ਬਣੇ ਵਿਖਾਵੇਬਾਜੀ ਕਰਕੇ, ਬੜੇ ਬੜੇ ਡੈਕ ਲਾ ਕੇ, ਸਪੀਕਰ ਲਾ ਕੇ, ਬੜੇ ਬੜੇ ਟਰੈਕਟਰਾਂ ਦੇ ਝੰਡੇ ਲਾ ਕੇ, ਵਿਖਾਵੇਬਾਜੀ ਕਰਕੇ ਨਾ ਹੁੱਲੜਬਾਜੀ ਕਰਦੇ ਨੇ। ਇਹ ਦੋਹੇ ਚੀਜ਼ਾਂ ਆਪਣੇ ਪੰਜਾਬ ਨੂੰ ਵਿਚਾਲੇ ਘੁੱਟ ਰਹੀਆਂ ਨੇ। ਉਹ ਵਿਚਾਲੇ ਘੁੱਟ ਕੇ ਪੰਜਾਬ ਅੰਦਰੋਂ ਦਾ ਕਰਦਾ ਖੋਖਲਾ। ਇਹ ਦੋਹੇ ਚੀਜ਼ਾਂ ਨੇ ਜਮਾਂ ਖੋਖਲਾ ਕਰਤਾ ਪੰਜਾਬ। ਐਸੇ ਤਰ੍ਹਾਂ ਜਿਹੜੀ ਧਰਤੀ ਆ ਸ਼ਹੀਦਾਂ ਦੀ, ਉਹ ਦਰਸਾਈ ਗਈ ਆ, ਕੋਸ਼ਿਸ਼ ਕਰੀ ਆ। ਅਸੀਂ ਉਹ ਚੀਜ਼ ਬਣਾ ਤਾਂ ਨਹੀਂ ਸਕਦੇ, ਨਾ ਅਸੀਂ ਇੰਨੇ ਜੋਗੇ ਹੈਗੇ। ਸਾਡੀ ਤਾਂ ਸਿਰਫ ਕੋਸ਼ਿਸ਼ ਆ ਵੀ ਲੋਕਾਂ ਨੂੰ ਸਮਝਾਉਣ ਦੀ। ਇਹ ਸ਼ਹੀਦਾਂ ਦੀ ਧਰਤੀ ਨੂੰ ਲੋਕਾਂ ਨੇ ਘਾਣ ਕਰਤਾ, ਇਹ ਚੀਕੜਬਾਜੀ ਕਰਤੀ। ਦੇਖੋ, ਜਿਹਨੂੰ ਪੰਜਾਬੀ 'ਚ ਮਿੱਟੀ ਪਲੀਤ ਕਹਿੰਦੇ ਨੇ। ਸਾਡਾ ਜ਼ੋਰ ਲੱਗਿਆ ਵਾ ਸਾਰੇ ਹੀ ਬੰਦਿਆਂ ਦਾ। ਸਾਡਾ ਜਿਹੜਾ ਮੇਨ, ਜਿਹਨੂੰ ਆਪਾਂ ਕਹਿ ਦਈਏ ਜਿਹੜਾ ਮੇਨ ਬੰਦਾ ਹੈ, ਉਹ ਸਤਿੰਦਰਪਾਲ ਸਿੰਘ ਜੀ ਲਾਲੀ, ਪਿੰਡ ਟੌਹੜਾ, ਉਹ ਹਰ ਸਾਲ ਉਪਰਾਲਾ ਕਰਦੇ ਨੇ। ਅਸੀਂ ਤਾਂ ਇੱਕ ਮਾੜਾ ਜਿਹਾ ਉਹਨਾਂ ਨਾਲ ਲੱਗ ਕੇ ਅਸੀਂ ਸਹਿਯੋਗ ਕਰ ਸਕਦੇ ਹਾਂ, ਹੋਰ ਕੁਝ ਨਹੀਂ ਕਰਦੇ। ਪਰ ਜਿੰਨਾ ਵੀ ਖਰਚਾ ਹੈ, ਸਾਰਾ ਸਤਿੰਦਰਪਾਲ ਲਾਲੀ ਕਰਦਾ। ਉਹਨੂੰ ਇੱਕੋ ਸੋਚ ਹੈ ਵੀ ਸਿੰਘ ਸ਼ਹੀਦਾਂ ਦੀ ਧਰਤੀ ਤੇ ਜਿਹੜੇ ਵੀ ਜਾਂਦੇ ਨੇ,
ਦੇਖੋ ਇਹ
ਇਹ ਲੋਕਾਂ ਨੂੰ ਰੋਕਣ ਵਾਸਤੇ ਹੀ ਆ ਸਾਰਾ ਕੁਝ। ਪਰ ਇਹ ਲੋਕ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਪਿਛਲੇ ਸਾਲ ਬਹੁਤ ਸੋਹਣਾ ਹੁਲਾਰਾ ਮਿਲਿਆ। ਦੇਖੋ, ਬਿਜ਼ਨਸ ਤਾਂ ਹੁੰਦਾ ਨਹੀਂ ਹੈ, ਪਰ ਫੇਰ ਵੀ ਸੰਗਤ ਕਹਿੰਦੀ ਆ ਜੀ ਅਸੀਂ ਦੇਖੋ ਸਿੰਪਲ ਆਏ ਆ, ਤੁਹਾਡਾ ਧੰਨਵਾਦ। ਸਾਡਾ ਧੰਨਵਾਦ ਕਰਕੇ ਗਏ ਨੇ। ਉਹ ਕਹਿੰਦੇ ਵੀ ਅਸੀਂ ਸਿੰਪਲ ਆਏ ਆ, ਤੁਹਾਡੀ ਬਦੌਲਤ ਆਏ ਆ, ਸਾਡੀ ਬਦੌਲਤ ਨਹੀਂ, ਉਹ ਸੱਚੇ ਪਾਤਸ਼ਾਹ ਦੀ ਬਦੌਲਤ ਆਏ ਹੋ। ਸਾਨੂੰ ਉਹਨਾਂ ਨੇ ਮੱਤ ਬਖਸ਼ੀ। ਇੱਕ ਸਾਡੇ ਤੇ ਹੋਰ ਹੁਣ ਮੰਨ ਲਓ ਵੀ ਭਾਰ ਪੈ ਗਿਆ, ਅਸੀਂ ਇਹਨੂੰ ਛੱਡ ਨਹੀਂ ਸਕਦੇ। ਨਾ ਛੱਡਣ ਦਾ ਕਾਰਨ ਇਹ ਆ, ਜੇ ਅਸੀਂ ਨੇ ਅੱਜ ਛੱਡਤਾ ਤਾਂ ਕਿਸੇ ਨੇ ਇਹ ਲੰਗਰ ਦੁਬਾਰਾ ਨਹੀਂ ਲਾਉਣਾ। ਅਗਲਾ ਕਹੂ ਉਹਨਾਂ ਨੇ ਜ਼ੋਰ ਲਾ ਕੇ ਦੇਖ ਲਿਆ, ਦੁਨੀਆ ਸਮਝਦੀ ਨਹੀਂ ਹੈ। ਇਸ ਕਰਕੇ ਹੁਣ ਤਾਂ ਸਾਨੂੰ ਇਹ ਹਰ ਸਾਲ ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਆ, ਹਰੇਕ ਤਰ੍ਹਾਂ ਦਾ ਲੰਗਰ, ਜਿਵੇਂ ਲੋਕ ਅਗਲੀ ਵਾਰੀ ਬ੍ਰੈਡਾਂ ਦਾ ਲਾਵਾਂਗੇ, ਫਲਾਣੇ ਦਾ, ਸਾਨੂੰ ਤਾਂ ਹਰੇਕ ਵਾਰੀ ਐਂ ਹੁੰਦਾ ਵੀ ਲੋਕਾਂ ਨੂੰ ਸਮਝਾਉਣ ਵਾਸਤੇ ਕਿਹੋ ਜਿਹਾ ਲੰਗਰ ਬਣੇ। ਇਹਦੀ ਜਿਹੜੀ ਬਣਤਰ ਆ, ਇਹਦੀ ਜਿਹੜੀ ਡਰਾਇੰਗ ਆ, ਉਹ ਸਤਿੰਦਰਪਾਲ ਲਾਲੀ ਦੀ ਆ, ਉਹੀ ਇਹਨੂੰ ਕਰਦਾ। ਹੁਣ ਘੱਟੋ ਘੱਟ, ਘੱਟੋ ਘੱਟ ਸਾਡੇ ਪੰਜ ਟਰਾਲੀਆਂ ਮਿੱਟੀ ਦੀਆਂ ਇਹਨੂੰ ਬਣਾਉਣ ਵਾਸਤੇ, ਫਿਰ ਡੀਜ਼ਲ, ਜਾਣੀ ਖਰਚੇ ਬਹੁਤ ਨੇ। ਸਾਨੂੰ ਆਇਆ ਸੇਧ ਮਿਲ ਜਵੇ।
ਸੰਗਤ ਵੀ ਸਹਿਯੋਗ ਦਿੰਦੀ ਆ?
ਸੰਗਤ ਦੇਖੋ, ਤਨ ਦੀ ਸਹਿਯੋਗ ਸਭ ਨਾਲੋਂ ਵੱਧ ਕਰਤਾਰ ਇੰਡਸਟਰੀ ਦਾ ਜੀ। ਕਰਤਾਰ ਕੰਬਾਈਨ ਦਾ ਸਾਨੂੰ ਪੂਰਾ ਸਹਿਯੋਗ ਆ। ਕਰਤਾਰ ਕੰਪਨੀ ਵੱਲੋਂ ਸਾਨੂੰ ਇਹ ਹੁਕਮ ਨੇ, ਤੁਹਾਨੂੰ ਜਿਹੜੀ ਚੀਜ਼ ਸਾਡੇ ਵੱਲੋਂ ਚਾਹੀਦੀ ਆ, ਉਹ ਅਵੇਲੇਬਲ ਆ। ਦੇਖੋ, ਇੰਨੇ ਮਹਿੰਗੇ ਟਰੈਕਟਰ, 30-35 ਲੱਖ ਦਾ ਸਮਾਨ ਦੇਣਾ, ਨਵੀਂ ਚੀਜ਼ ਨਹੀਂ ਕੋਈ ਦੇ ਸਕਦਾ। ਇਹ ਵੀ ਉਹਨਾਂ ਤੇ ਕਿਰਪਾ ਮਹਾਰਾਜ ਦੀ, ਇਹ ਉਹਨਾਂ ਦੀ ਉਹ ਦੇਣ ਹੈ। ਚਲੋ, ਬਾਕੀ ਸਤਿੰਦਰਪਾਲ ਲਾਲੀ ਦਾ ਹੁਲਾਰਾ ਹੈ ਜੀ।
ਬਾਈ ਜੀ, ਇਹ ਰਾਤ ਬਰਸਾਤ ਕਾਰਨ ਇਹ ਚੱਕਣਾ ਪੈ ਗਿਆ ਸੀ ਸਿਸਟਮ?
ਹਾਂ ਜੀ, ਹਾਂ।
ਬਾਲ LED ਲਗਾਈਆਂ ਨੇ, ਉਹਦੇ ਕਾਰਨ ਦਿੱਕਤ ਆ ਗਈ?
ਇਹ ਬਰਸਾਤ ਕਰਕੇ ਸਾਨੂੰ ਚੱਕਣਾ ਪੈ ਗਿਆ। ਸਿਰਫ ਅੱਧੇ ਘੰਟੇ ਦੀ ਹੋਰ ਸਮਾਂ, ਅੱਧੇ ਘੰਟੇ ਬਾਅਦ ਅਸੀਂ ਨੇ ਪੂਰਾ ਉੱਕਣੇ ਤਿਆਰ ਕਰ ਦੇਣਾ, ਜਿਵੇਂ ਕੱਲ੍ਹ ਕੀ ਸੀਗਾ, ਕੱਲ੍ਹ ਤੱਕ ਰਹੂਗਾ, ਕਿਉਂਕਿ ਜਿਹੜੀ ਸੰਗਤ ਕੱਲ੍ਹ ਨੂੰ ਮੁੜੂ ਨਗਰ ਕੀਰਤਨ ਦੇ ਰੂਪ ਵਿੱਚ, ਉਹਨਾਂ ਨੂੰ ਵੀ ਦਿਖਾਉਣ ਵਾਸਤੇ ਇਹ ਲਾ ਕੇ ਰੱਖਣਾ ਜੀ।
ਜੀ, ਜੀ। ਸੋ ਦੇਖ ਰਹੇ ਹੋ, ਬਹੁਤ ਵੱਡਾ ਉਪਰਾਲਾ ਹੈ ਜਿਹੜਾ ਵੀਰਾਂ ਵੱਲੋਂ ਕੀਤਾ ਗਿਆ ਹੈ। ਸੋ ਬਰਸਾਤ ਦੇ ਕਾਰਨ ਚੱਕਣਾ ਪੈ ਗਿਆ। ਇੱਕ ਮੈਸੇਜ ਆ ਜਿਹੜਾ ਉਹ ਦਿੱਤਾ ਗਿਆ ਹੈ। ਸੋ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ। ਬਹੁਤ ਵੱਡਾ ਉਪਰਾਲਾ ਹੈ ਜਿਹੜਾ ਉਹ।